ਆਓ ਮਟਰਾਂ ਨੂੰ ਸਟੋਰ ਕਰਨਾ ਸਿੱਖੀਏ ਤਾਂ ਜੋ ਸਾਲ ਭਰ ਆਰਾਮ ਦੇ ਨਾਲ ਅਸੀਂ ਤਾਜ਼ੇ ਮਟਰ ਖਾ ਸਕੀਏ। ਇਸ ਦੇ ਲਈ ਤਾਜ਼ੇ ਮਟਰ ਨਿਕਾਲ ਲਓ ਅਤੇ ਤੁਸੀਂ ਕੋਈ ਵੀ ਬੈਗ, ਜਿੱਪਰ ਬੈਗ, ਚਾਹੇ ਉਹ ਤੁਹਾਡੇ ਘਰ ਨਮਕੀਨ ਦਾ, ਚਾਹ ਪੱਤੀ ਦਾ ਜਾਂ ਕਿਸੇ ਵੀ ਤਰ੍ਹਾਂ ਦੇ ਅੱਜ ਕੱਲ੍ਹ ਜੋ ਵੀ ਬੈਗ ਆਉਂਦੇ ਹਨ, ਉਹਨਾਂ ਨੂੰ ਜਿੱਪ ਲੱਗੀ ਹੁੰਦੀ ਹੈ ਅਤੇ ਉਹ ਬਹੁਤ ਹੀ ਮਜ਼ਬੂਤ ਹੁੰਦੇ ਹਨ। ਉਹਨਾਂ ਨੂੰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਕੋਈ ਐਕਸਟਰਾ ਖਰਚਾ ਕਰਕੇ ਬਾਹਰੋਂ ਬੈਗ ਲਿਆ ਕੇ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਘਰ ਵਿੱਚ ਸਾਨੂੰ ਜੋ ਵੀ ਅਵੇਲੇਬਲ ਹੈ, ਉਸ ਦੇ ਵਿੱਚ ਹੀ ਅਸੀਂ ਮਟਰ ਪਾ ਕੇ ਸਟੋਰ ਕਰ ਸਕਦੇ ਹਾਂ। ਇਸ ਦੇ ਲਈ ਮਟਰਾਂ ਨੂੰ ਉਬਾਲਣਾ, ਸੁਕਾਉਣਾ, ਕੁਝ ਵੀ ਕਰਨੇ ਦੀ ਜ਼ਰੂਰਤ ਨਹੀਂ ਹੈ। ਸਿਰਫ ਜਿੱਪਰ ਬੈਗ ਦੇ ਵਿੱਚ ਪਾਓ ਅਤੇ ਆਪਣੇ ਫਰੀਜ਼ਰ ਦੇ ਵਿੱਚ ਸਟੋਰ ਕਰੋ। ਤੁਸੀਂ ਇਸ ਦੇ ਵਾਸਤੇ ਆਮ ਤੌਰ 'ਤੇ ਜੋ ਘਰਾਂ ਵਿੱਚ ਸਾਨੂੰ ਪੋਲੀਥੀਨ ਪਏ ਹੁੰਦੇ ਹਨ, ਉਸ ਦੇ ਵਿੱਚ ਪਾ ਕੇ ਵੀ ਉੱਪਰੋਂ ਚੰਗੀ ਤਰ੍ਹਾਂ ਰਬੜ ਦੇ ਨਾਲ ਟਾਈਟ ਕਰਕੇ, ਤਾਂ ਜੋ ਉਸ ਦੇ ਵਿੱਚ ਹਵਾ ਨਾ ਜਾਵੇ, ਰੱਖ ਸਕਦੇ ਹੋ। ਦੋਸਤੋ, ਆਹ ਦੇਖੋ, ਮੈਂ ਆਪਣੇ ਮਟਰ ਇਸੇ ਤਰ੍ਹਾਂ ਹੀ ਸਟੋਰ ਕਰਦੀ ਹਾਂ। ਘੱਟੋ ਘੱਟ 8-10 ਸਾਲ ਹੋ ਗਏ ਨੇ ਮੈਨੂੰ, ਮੈਂ ਹਰ ਸਾਲ ਕਾਫੀ ਮਟਰ ਸਟੋਰ ਕਰ ਲੈਂਦੀ ਹਾਂ ਤਾਂ ਜੋ ਪੂਰੇ ਸਾਲ ਮੈਂ ਇਸ ਨੂੰ ਯੂਜ਼ ਕਰ ਪਾਵਾਂ। ਇਹਨਾਂ ਮਟਰਾਂ ਨੂੰ ਕੁਝ ਵੀ ਨਹੀਂ ਹੁੰਦਾ, ਜਿੰਨੀ ਵੀ ਜ਼ਰੂਰਤ ਹੈ ਉਨੇ ਤੁਸੀਂ ਨਿਕਾਲੋ ਤੇ ਵਰਤੋ। ਇਹ ਦੇਖੋ, ਮੈਂ ਇਹ ਵੀ ਮਟਰ ਇਸੇ ਤਰ੍ਹਾਂ ਹੀ ਸਟੋਰ ਕਰ ਦਿੱਤੇ ਹਨ। ਇਹਨਾਂ ਦੀ ਕੋਈ ਹੋਰ ਪ੍ਰੋਸੈਸ ਨਹੀਂ ਹੈ। ਆਹ ਲਓ, ਮੇਰੇ ਕੋਲ ਇੱਕ ਜਿੱਪਰ ਬੈਗ ਦੇ ਵਿੱਚ ਵੀ ਪਹਿਲਾਂ ਦੇ ਸਟੋਰ ਕੀਤੇ ਹੋਏ ਮਟਰ ਪਏ ਹਨ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇਹ ਕਿਸ ਤਰ੍ਹਾਂ ਵਰਤਣੇ ਹਨ। ਜਦੋਂ ਵੀ ਤੁਹਾਨੂੰ ਜ਼ਰੂਰਤ ਪਈ ਤਾਂ ਤੁਸੀਂ ਇਸ ਨੂੰ ਬਾਹਰ ਨਿਕਾਲ ਕੇ ਸਾਦੇ ਪਾਣੀ ਦੇ ਨਾਲ ਵਾਸ਼ ਕਰ ਲੈਣਾ ਹੈ ਤੇ ਜਿਸ ਤਰ੍ਹਾਂ ਅਸੀਂ ਆਮ ਤਾਜ਼ੇ ਮਟਰਾਂ ਦੀ ਸਬਜ਼ੀ ਬਣਾਉਂਦੇ ਹਾਂ ਜਾਂ ਕਿਸੇ ਚੀਜ਼ ਦੇ ਵਿੱਚ ਪਾਉਂਦੇ ਹਾਂ, ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਵਰਤਣੇ ਹਨ।